ਵਾਹਿਗੁਰੂ। ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 300। ਸੱਚੇ ਪਾਤਸ਼ਾਹ ਗਉੜੀ ਦੀ ਵਾਰ ਬਖਸ਼ਿਸ਼ ਕਰਦੇ ਨੇ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਾਣੀ ਆਰੰਭ ਕਰਦੇ ਨੇ। ਗਉੜੀ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਪੁਰਖ ਦਿਆਲ ਹੈ, ਜਿਸਨੋ ਸਮਤ ਸਭ ਕੋਏ। ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਸਤਿਗੁਰ ਵਿੱਚ ਅੰਮ੍ਰਿਤ ਹੈ, ਹਰਿ ਉਤਮ ਹਰ ਪਦ ਸੋਏ। ਨਾਨਕ ਕਿਰਪਾ ਤੇ ਹਰ ਧਿਆਈਐ, ਗੁਰਮੁਖ ਪਾਵੈ ਕੋਏ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਦੇ ਵਿੱਚ 22 ਵਾਰਾਂ ਨੇ। ਵਾਰ ਇੱਕ ਮਰਦਾਂ ਦਾ ਗਾਉਣ ਹੈ। ਜਿਹੜੇ ਡੂਮ ਸਨ, ਉਹ ਰਾਜਿਆਂ ਮਹਾਰਾਜਿਆਂ ਦੀ ਸਿਫਤ ਸਲਾਹ ਵਿੱਚ ਜਾਂ ਉਹਨਾਂ ਦੀਆਂ ਮੈਦਾਨੇ ਜੰਗ ਵਿੱਚ ਹੋਈਆਂ ਜਿੱਤਾਂ ਦੇ ਵਿੱਚ ਉਹ ਵਾਰਾਂ ਗਾਈਆਂ ਜਾਂਦੀਆਂ ਸੂਰਮਿਆਂ ਦੀਆਂ। ਉਹ ਜਿਹੜੇ ਡੂਮ ਸਨ ਉੱਥੇ ਉਹ ਗਾਉਂਦੇ ਸੀ, ਉਹਦੀ ਸਿਫਤ ਸਲਾਹ ਕਰਦੇ। ਪਰ ਮਹਾਰਾਜ ਨੇ ਇਹ ਸਿਫਤ ਸਲਾਹ ਉਹ ਵਾਹਿਗੁਰੂ ਅਕਾਲ ਪੁਰਖ ਦੀ ਕੀਤੀ ਹੈ, ਕਿਸੇ ਬੰਦੇ ਦੀ ਨਹੀਂ ਕੀਤੀ। ਵਾਰਾਂ ਲਿਖੀਆਂ, ਸਾਡੇ ਅੰਦਰ ਜੋਸ਼ ਪੈਦਾ ਕੀਤਾ ਹੈ। ਨਾਲ ਕਿਹਾ ਮਹਾਰਾਜ ਨੇ, ਭਗਤੀ ਤੇ ਸ਼ਕਤੀ ਦੋਵੇਂ ਇਕੱਠੀਆਂ ਚੱਲਣਗੀਆਂ। ਗੁਰੂ ਨਾਨਕ ਪਾਤਸ਼ਾਹ ਨੂੰ ਭਾਈ ਮਰਦਾਨਾ ਜੀ ਕਈ ਵਾਰ ਕਹਿ ਦਿੰਦੇ ਸਨ ਕਿ ਬਾਬਾ, ਤੇਰੀ ਮੇਰੀ ਜਾਤ ਇੱਕ ਹੈ, ਤੂੰ ਵੀ ਡੂਮ ਤੇ ਮੈਂ ਵੀ ਡੂਮ। ਤੂੰ ਉਸ ਵਾਹਿਗੁਰੂ ਅਕਾਲ ਪੁਰਖ ਦਾ ਡੂਮ ਹੈ, ਮੈਂ ਤੇਰਾ ਡੂਮ ਹਾਂ। ਜਾਤ ਤੇ ਆਪਣੀ ਇੱਕੋ ਹੀ ਹੈ ਨਾ। ਕਹਿੰਦੇ ਕਿ ਮਹਾਰਾਜ ਬੜੇ ਖੁਸ਼ ਹੁੰਦੇ ਕਿ ਮਰਦਾਨਾ ਜੀ, ਇਹ ਗੱਲ ਤੁਸੀਂ ਬੜੀ ਵਾਕਿਆ ਹੀ ਕੰਮ ਦੀ ਕਹੀ। ਸੋ ਇਹ ਵਾਰਾਂ ਜਿਹੜੀਆਂ ਨੇ, ਸਾਡੇ ਅੰਦਰ ਆਤਮਿਕ ਜੋਸ਼ ਪੈਦਾ ਕਰਨ ਲਈ ਮਹਾਰਾਜ ਨੇ ਬਖਸ਼ਿਸ਼ ਕੀਤੀਆਂ। ਗਉੜੀ ਕੀ ਵਾਰ ਚੌਥੇ ਪਾਤਸ਼ਾਹ ਦੀ, ਜਿੰਨੀਆਂ ਪੌੜੀਆਂ ਨੇ ਸਾਰੀਆਂ, ਇਹ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਨੇ। ਮਹਾਰਾਜ ਆਰੰਭਤਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿ ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਪੁਰਖ ਦਇਆਲ ਹੈ, ਜਿਸਨੋ ਸਮਤ ਸਭ ਕੋਏ। ਮਹਾਰਾਜ ਕਹਿੰਦੇ ਭਾਈ ਜਿਹੜਾ ਸਤਿਗੁਰੂ ਹੈ ਨਾ, ਉਹ ਐਸੀ ਹਸਤੀ ਹੈ, ਉਹ ਦਇਆ ਦਾ ਘਰ ਹੈ, ਜਿਹਦੇ ਲਈ ਸਾਰੇ ਹੀ ਬਰਾਬਰ ਨੇ, ਉੱਥੇ ਕੋਈ ਆਪਣਾ ਬਗਾਨਾ ਨਹੀਂ ਹੈ। ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਉਹ ਤੇ ਸਭ ਨੂੰ ਇੱਕੋ ਅੱਖ ਨਾਲ ਵੇਖਦਾ ਹੈ, ਉਹਦੇ ਲਈ ਕੋਈ ਆਪਣਾ ਬਗਾਨਾ ਨਹੀਂ। ਪਰ ਜਿਹੜੀ ਸਾਡੀ ਸਫਲਤਾ ਹੈ, ਸਾਡੀ ਮਨ ਭਾਵਨਾ ਤੇ ਹੈ। ਅਸੀਂ ਕਿਹੜੀ ਭਾਵਨਾ ਲੈ ਕੇ ਆਏ ਹਾਂ, ਸਾਡੇ ਮਨ ਵਿੱਚ ਕੀ ਹੈ, ਅਸੀਂ ਕੀ ਲੈ ਕੇ ਆਏ ਹਾਂ। ਸਾਡੀ ਸਿੱਧੀ, ਸਾਡੀ ਪ੍ਰਾਪਤੀ, ਜਿਹੜੀ ਸਾਡੀ ਸਫਲਤਾ ਹੈ, ਉਹ ਸਾਡੀ ਭਾਵਨਾ ਤੇ ਡਿਪੈਂਡ ਕਰਦੀ ਹੈ। ਜੇ ਤੇ ਭਾਵ ਭਾਵਨਾ ਹੈ, ਫਿਰ ਤੇ ਅਸੀਂ ਸਫਲ ਹਾਂ। ਤੇ ਜੇ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਲੈ ਕੇ ਆਏ ਹਾਂ, ਮਰੇ ਕਿ ਨਹੀਂ, ਜਿਹੋ ਜਿਹੇ ਆਲੇ ਉਹੋ ਜਿਹੇ ਕੁੱਜੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਉਹ ਤੇ ਦੇ ਦਿੰਦਾ ਜੀ। ਅਸੀਂ ਕਿਹੜੀ ਸਫਲਤਾ ਪ੍ਰਾਪਤ ਕਰਨ ਆਏ ਹਾਂ, ਇਹ ਤੇ ਮਹਾਰਾਜ ਕਹਿੰਦੇ ਸਾਡੀ ਭਾਵਨਾ ਤੇ ਡਿਪੈਂਡ ਕਰਦਾ ਹੈ। ਸਤਿਗੁਰ ਵਿੱਚ ਅੰਮ੍ਰਿਤ ਹੈ, ਹਰਿ ਉਤਮ ਹਰ ਪਦ ਸੋਏ। ਸਤਿਗੁਰੂ ਸਾਨੂੰ ਬਖਸ਼ਿਸ਼ਾਂ ਕਰਦਾ ਹੈ ਗਿਆਨ ਦੀਆਂ, ਤੇ ਸਤਿਗੁਰੂ ਦੇ ਬਖਸ਼ੇ ਗਿਆਨ ਦੇ ਵਿੱਚ ਮਹਾਰਾਜ ਕਹਿੰਦੇ ਅੰਮ੍ਰਿਤ ਹੈ। ਇਹ ਅੰਮ੍ਰਿਤ ਹਰ ਉੱਤਮ ਇਹ ਅਵਸਥਾ ਨੂੰ ਪ੍ਰਾਪਤ ਕਰਕੇ ਹੀ, ਇਸ ਉੱਤਮ ਅਵਸਥਾ ਨੂੰ ਪ੍ਰਾਪਤ ਕਰਕੇ ਇਸ ਅੰਮ੍ਰਿਤ ਦੀ ਪ੍ਰਾਪਤੀ ਹੈ। ਨਾਨਕ ਕਿਰਪਾ ਤੇ ਹਰ ਧਿਆਈਐ, ਗੁਰਮੁਖ ਪਾਵੈ ਕੋਏ। ਤੇ ਅਖੀਰਲੀ ਲਾਈਨ ਵਿੱਚ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਭਾਈ ਉਹਦੀ ਕਿਰਪਾ ਹੋਵੇ ਤਾਂ ਬੰਦਾ ਧਿਆਉਂਦਾ ਹੈ, ਨਹੀਂ ਤੇ ਮੈਂ ਮੈਂ ਕਰਦੇ ਨਿਕਲ ਗਈ ਸਾਡੀ। ਉਹ ਵਾਹਿਗੁਰੂ ਅਕਾਲ ਪੁਰਖ ਜੀ ਆਪ ਕਿਰਪਾ ਕਰਨ ਤਾਂ ਇਹ ਮਨ ਧਿਆਉਂਦਾ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਗੁਰਮੁਖ ਪਾਵੈ ਕੋਏ, ਕੋਈ ਗੁਰਮੁਖ ਬਣ ਕੇ, ਗੁਰੂ ਵਾਲਾ ਬਣ ਕੇ, ਗੁਰੂ ਦਾ ਅਨੁਸਾਰੀ ਹੋ ਕੇ, ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ ਇਸ ਨਾਮ ਰੂਪੀ ਅੰਮ੍ਰਿਤ ਨੂੰ ਕੋਈ ਪ੍ਰਾਪਤ ਕਰ ਸਕਦਾ ਹੈ। ਮਹੱਲਾ ਚੌਥਾ। ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਤੋਟਾ ਸੰਸਾਰ। ਲਾਹਾ ਹਰ ਧਨ ਖਟਿਆ, ਗੁਰਮੁਖ ਸ਼ਬਦ ਵਿਚਾਰ। ਸੱਚੇ ਪਾਤਸ਼ਾਹ ਅੱਗੇ ਫਿਰ ਬਖਸ਼ਿਸ਼ਾਂ ਕਰਦੇ ਨੇ। ਹਉਮੈ ਮਾਇਆ ਸਭ ਬਿਖ ਹੈ, ਜਿਹੜੀ ਸਾਡੀ ਹਉਮੈ ਹੈ, ਮੈਂ ਮੈਂ ਹੈ। ਮਾਇਆ, ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਜਿਹੜਾ ਦੂਜਾ ਭਾਉ ਹੈ, ਸਾਡੀ ਹਉਮੈ ਹੈ, ਇਹ ਸਾਡੇ ਅੰਦਰ ਇੱਕ ਜ਼ਹਿਰ ਹੈ।
ਇਹ ਜ਼ਹਿਰ ਕਰਕੇ ਹੀ ਸੰਸਾਰ ਘਾਟਾ ਖਾ ਰਿਹਾ। ਇਹ ਨਾਮ ਰੂਪੀ ਧਨ ਤੋਂ, ਉਸ ਪ੍ਰਮਾਤਮਾ ਨਾਲ ਜੁੜਨ ਦੀ ਵਿਅਰਥਤਾ ਤੋਂ ਕਹਿੰਦੇ ਸਾਰਾ ਸੰਸਾਰ ਇਸ ਘਾਟੇ ਵਿੱਚ ਜਾ ਰਿਹਾ ਹਉਮੈ ਕਰਕੇ। ਲਾਹਾ ਹਰ ਧਨ ਖੱਟਿਆ, ਗੁਰਮੁਖ ਸ਼ਬਦ ਵਿਚਾਰ। ਪਰ ਗੁਰਮੁਖਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ ਇਹਦਾ ਲਾਹਾ ਲਿਆ ਪੂਰਾ। ਗੁਰਮੁਖ ਲਾਹਾ ਲੈ ਕੇ ਗਏ ਸੰਸਾਰ ਤੋਂ। ਇੱਥੇ ਪਾਤਸ਼ਾਹ ਮਹਾਰਾਜ ਕਹਿੰਦੇ, ਤੈਨੂੰ ਮਨੁੱਖਾ ਜਨਮ ਮਿਲਿਆ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਅਸੀਂ ਜਾਣਦੇ ਹਾਂ ਕਿ ਸਾਡਾ ਹਰ ਰੋਜ਼ ਪਲ ਪਲ ਕਰਕੇ ਅਸੀਂ ਮੌਤ ਵੱਲ ਵਧ ਰਹੇ ਹਾਂ। ਸਾਡੀ ਜ਼ਿੰਦਗੀ ਘਟ ਰਹੀ ਹੈ, ਵਧ ਨਹੀਂ ਰਹੀ। ਇਸ ਕਰਕੇ ਜਿਨ੍ਹਾਂ ਨੂੰ ਇਹ ਗੱਲ ਸਮਝ ਆ ਗਈ, ਉਹ ਫਿਰ ਇਹਦਾ ਪੂਰਾ ਪੂਰਾ ਲਾਹਾ ਲੈਂਦੇ ਨੇ, ਇਹ ਸਵਾਸਾਂ ਨੂੰ ਬਿਰਥਾ ਨਹੀਂ ਜਾਣ ਦਿੰਦੇ। ਹਉਮੈ ਮੈਲ ਬਿਖ ਉਤਰੈ, ਹਰ ਅੰਮ੍ਰਿਤ ਹਰਿ ਉਰ ਧਾਰ। ਮਹਾਰਾਜ ਕਹਿੰਦੇ, ਤੇਰੀ ਹਉਮੈ ਦੀ ਮੈਲ ਲਹਿ ਸਕਦੀ ਹੈ। ਉਸ ਹਰੀ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ, ਉਸ ਪ੍ਰਭੂ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ। ਸਭ ਕਾਰਨ ਤਿਨ ਕੇ ਸਿੱਧ ਹੈ, ਜਿਨ ਗੁਰਮੁਖ ਕਿਰਪਾ ਧਾਰ। ਤੇ ਮਹਾਰਾਜ ਕਹਿੰਦੇ, ਜਿਨ੍ਹਾਂ ਗੁਰਮੁਖਾਂ ਉੱਤੇ ਉਸ ਪ੍ਰਭੂ ਨੇ ਕਿਰਪਾ ਕੀਤੀ, ਉਹਨਾਂ ਦੇ ਸਾਰੇ ਕਾਰਜ ਸਿੱਧ ਹੋ ਗਏ, ਉਹ ਜ਼ਿੰਦਗੀ ਦੀ ਸਫਲਤਾ ਪ੍ਰਾਪਤ ਕਰਕੇ ਗਏ ਨੇ। ਨਾਨਕ ਜੋ ਧੁਰ ਮਿਲੇ ਸੇ ਮਿਲ ਰਹੇ, ਹਰ ਮੇਲੇ ਸਿਰਜਨਹਾਰ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਜੋ ਧੁਰੋਂ ਉਸ ਮਾਲਕ ਵੱਲੋਂ ਮੇਲੇ ਹੋਏ ਨੇ, ਮਿਲੇ ਹੋਏ ਨੇ, ਉਹ ਤੇ ਮਿਲੇ ਰਹਿਣਗੇ, ਉਹਨਾਂ ਦਾ ਵਿਛੋੜਾ ਨਹੀਂ, ਕਿਉਂਕਿ ਉਹ ਸੱਚੇ ਸਿਰਜਣਹਾਰ ਵਾਹਿਗੁਰੂ ਅਕਾਲ ਪੁਰਖ ਨੇ ਆਪ ਉਹਨਾਂ ਨੂੰ ਆਪਣੇ ਨਾਲ ਮੇਲਿਆ, ਉਹ ਤੇ ਜਿਉਂਦੇ ਜੀ ਹੀ ਮੁਕਤ ਨੇ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚਾ ਗੁਸਾਈ, ਤੁਧ ਨੂੰ ਸਭ ਧਿਆਇਂਦੀ, ਸਭ ਲਾਗੈ ਤੇਰੀ ਪਾਈ। ਹੇ ਪ੍ਰਭੂ ਜੀ, ਤੁਸੀਂ ਸੱਚੇ ਹੋ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੂੰ ਸੱਚਾ ਸਾਹਿਬ ਹੈ, ਤੂੰ ਸੱਚ ਹੈ, ਸੱਚਾ ਸੱਚ ਗੁਸਾਈ, ਤੂੰ ਸਾਰੀ ਧਰਤੀ ਦਾ ਮਾਲਕ ਹੈ। ਤੁਧ ਨੂੰ ਸਭ ਧਿਆਈਂਦੀ, ਸਾਰੀ ਸ੍ਰਿਸ਼ਟੀ ਤੈਨੂੰ ਧਿਆਉਂਦੀ ਹੈ, ਸਭ ਲੱਗੈ ਤੇਰੀ ਪਾਈ। ਹੇ ਪ੍ਰਭੂ ਜੀ, ਸਾਰੀ ਸ੍ਰਿਸ਼ਟੀ ਤੁਹਾਡੇ ਚਰਨੀਂ ਲੱਗਦੀ ਹੈ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਤਿਸ ਪਾਰ ਲੰਘਾਈ। ਤੇਰੀ ਸਿਫਤ ਜਿਹੜੀ ਹੈ ਨਾ, ਉਹ ਬਹੁਤ ਸੋਹਣੀ ਹੈ। ਤੇਰੀ ਸਿਫਤ ਸਲਾਹ ਜਿਹੜੀ ਹੈ, ਬਹੁਤ ਸੁੰਦਰਤਾ ਬਖਸ਼ਦੀ ਹੈ, ਸਾਡੇ ਮਨ ਨੂੰ, ਸਾਡੇ ਤਨ ਨੂੰ ਸੁੰਦਰਤਾ ਬਖਸ਼ ਦਿੰਦੀ ਹੈ। ਤੇ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਤੇਰੀ ਸਿਫਤ ਸਲਾਹ ਕੀਤੀ, ਤਿਸ ਪਾਰ ਲੰਘਾਈ, ਤੁਸੀਂ ਉਹਨਾਂ ਨੂੰ ਪਾਰ ਲੰਘਾ ਦਿੱਤਾ, ਇਹ ਸੰਸਾਰ ਸਾਗਰ ਤੋਂ ਪਾਰ ਹੋ ਗਏ। ਗੁਰਮੁਖਾਂ ਨੂੰ ਫਲ ਪਾਏਂਦਾ ਸਚ ਨਾਮ ਸਮਾਈ। ਤੇ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਨਾਮ ਰੂਪੀ ਫਲ ਪ੍ਰਾਪਤ ਹੋਇਆ, ਉਹ ਨਾਮ ਦੁਆਰਾ ਸਿਮਰਨ ਕਰਦੇ ਕਰਦੇ ਤੇਰੇ ਵਿੱਚ ਜਾ ਸਮਾਏ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਉਹ ਤੇ ਤੇਰੇ ਵਿੱਚ ਸਮਾ ਗਏ, ਤੂੰ ਤੂੰ ਕਰਤਾ ਤੂੰ ਹੋ ਗਏ। ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵਡਿਆਈ। ਐ ਮੇਰੇ ਸਾਹਿਬ, ਤੂੰ ਬਹੁਤ ਵੱਡਾ ਹੈ, ਤੇਰੀਆਂ ਵਡਿਆਈਆਂ ਬਹੁਤ ਵੱਡੀਆਂ ਨੇ। ਤੇਰੀ ਵਡਿਆਈ ਐਡੀ ਵੱਡੀ ਹੈ ਕਿ ਜਿਹੜਾ ਵੀ ਤੇਰੀ ਸਿਫਤ ਸਲਾਹ ਕਰਦਾ, ਤੂੰ ਆਪਣੇ ਨਾਲ ਆਪਣੇ ਵਰਗਾ ਹੀ ਬਣਾ ਦੇਣਾ ਹੈ। ਸ਼ਲੋਕ ਮਹੱਲਾ ਚੌਥਾ। ਬਿਨ ਨਾਮੈ ਹੋਰ ਸਲਾਹਣਾ, ਸਭ ਬੋਲਣ ਫਿੱਕਾ ਸਾਦ। ਮਨਮੁਖ ਹੰਕਾਰ ਸਲਾਹੰਦੇ, ਹਉਮੈ ਮਮਤਾ ਵਾਦ। ਫਿਰ ਮਹਾਰਾਜ ਨੇ ਕਿਹਾ, ਸਿਫਤ ਸਲਾਹ ਹੈ ਕੀ ਹੈ? ਕਿਹਦੀ ਸਿਫਤ ਸਲਾਹ ਕਰਨੀ? ਬਿਨ ਨਾਮੈ ਤੁਧ ਹੋਰ ਸਲਾਹਣਾ, ਤੇਰੇ ਨਾਮ ਤੋਂ ਬਿਨਾ, ਤੇਰੇ ਗੁਣਾਂ ਤੋਂ ਬਿਨਾ ਹੋਰ ਸਿਫਤ ਸਲਾਹ ਕਰਨੀ। ਸਭ ਬੋਲਣ ਫਿੱਕਾ ਸਾਦ, ਸਾਰਾ ਕੁਝ ਹੀ ਬੋਲਣਾ ਫਿੱਕਾ ਹੈ, ਝੂਠ ਹੈ। ਅਸੀਂ ਵੇਖਦੇ ਹਾਂ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਅਸੀਂ ਫਿਰ ਉਹਦੇ ਬਾਅਦ ਸ਼ਰਧਾਂਜਲੀਆਂ ਦੇਣ ਲੱਗ ਜਾਂਦੇ ਹਾਂ। ਜਿਹੜਾ ਸ਼ਰਧਾਂਜਲੀ ਦੇ ਰਿਹਾ ਹੁੰਦਾ ਉਹਨੂੰ ਵੀ ਪਤਾ ਹੁੰਦਾ ਤੇ ਜਿਹੜੇ ਸੁਣ ਰਹੇ ਹੁੰਦੇ ਨੇ ਉਹਨਾਂ ਨੂੰ ਵੀ ਪਤਾ ਹੁੰਦਾ ਇਹ ਝੂਠ ਬੋਲ ਰਿਹਾ। ਮੈਂ ਕਹਿੰਦਾ ਸਿਫਤ ਸਲਾਹ ਕਰਨੀ ਹੈ ਤਾਂ ਸੱਚੇ ਦੀ ਕਰਨਾ, ਜਿਹਦੇ ਵਿੱਚ ਤੈਨੂੰ ਸ਼ਰਮਿੰਦਾ ਨਾ ਹੋਣਾ ਪਵੇ। ਮਨਮੁਖ ਹੰਕਾਰ ਸਲਾਹੁੰਦੇ, ਤੇ ਮਨਮੁਖ ਤੇ ਜੇ ਸਿਫਤ ਸਲਾਹ ਵੀ ਕਰਦੇ ਨੇ ਕਿ ਹੰਕਾਰ ਵਿੱਚ ਕਹਿੰਦੇ ਨੇ ਕਿ ਮੈਨੂੰ ਪਤਾ ਹੈ, ਬਾਕੀ ਕਿਸੇ ਨੂੰ ਨਹੀਂ ਪਤਾ। ਨਹੀਂ ਭਾਈ, ਮਨਮੁਖ ਨੇ ਜਿਹੜੇ ਉਹ ਤੇ ਹੰਕਾਰ ਵਿੱਚ ਨੇ। ਹਉਮੈ ਮਮਤਾ ਵਾਦ, ਉਹਨਾਂ ਅੰਦਰ ਹਉਮੈ ਹੈ, ਮੈਂ ਮੇਰੀ ਹੈ, ਵਾਦ ਵਿਵਾਦ ਹੈ। ਸਿਫਤ ਸਲਾਹ ਤੇ ਕਰਦੇ ਨੇ ਕਹਿੰਦੇ ਵਾਦਾਂ ਵਿਵਾਦਾਂ ਵਿੱਚ ਨੇ, ਜੋ ਮੈਂ ਕਿਹਾ ਉਹ ਠੀਕ ਹੈ, ਬਾਕੀ ਸਾਰਾ ਗਲਤ ਹੈ। ਮੈਂ ਕਿਹਾ ਨਹੀਂ ਭਾਈ, ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰ ਦੇ ਉੱਤੇ ਇਸ ਹਉਮੈ ਤੇ ਮਮਤਾ ਨਹੀਂ ਚੱਲਦੀਆਂ। ਜਿਨ ਸਲਾਹਨ ਸੇ ਮਰੈ ਖਪ ਜਾਵੈ ਬਦ ਅਪਵਾਦ। ਕਹਿੰਦੇ ਜਿਨ੍ਹਾਂ ਨੂੰ ਉਹ ਸਿਫਤ ਸਲਾਹ ਜਿਨ੍ਹਾਂ ਦੀ ਕਰਦੇ ਪਏ ਨੇ ਮਨੁੱਖਾਂ ਦੀ, ਉਹ ਮਰ ਜਾਂਦੇ ਨੇ, ਖੱਪ ਜਾਂਦੇ ਨੇ, ਉਹਨਾਂ ਦੇ ਪਿੱਛੇ ਵਾਦ ਵਿਵਾਦ ਖੜੇ ਹੋ ਜਾਂਦੇ ਨੇ। ਜਨ ਨਾਨਕ ਗੁਰਮੁਖ ਉਬਰੇ ਜਪ ਹਰ ਹਰ ਪ੍ਰਮਾਦ। ਜਿਹੜੇ ਤੇਰੇ ਸਿਫਤ ਸਲਾਹ ਕਰਨ ਵਾਲੇ ਤੇਰੇ ਭਗਤ ਨੇ, ਜਿਹੜੇ ਗੁਰਮੁਖ ਨੇ, ਕਹਿੰਦੇ ਉਹ ਇਹਨਾਂ ਚੀਜ਼ਾਂ ਤੋਂ ਪਰਾਂ ਹੋ ਗਏ। ਉਹ ਉਸ ਪਰਮਾਰਥ ਦੀ ਗੱਲ ਕਰਦੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਦੀ ਗੱਲ ਕਰਦੇ ਨੇ, ਉਹ ਬੰਦਿਆਂ ਦੀ ਸਿਫਤ ਸਲਾਹ ਨਹੀਂ ਕਰਦੇ।
ਮਹੱਲਾ ਚੌਥਾ। ਸਤਿਗੁਰੂ ਹਰਿ ਪ੍ਰਭ ਦਸ ਨਾਮ ਧਿਆਈ ਮਨ ਹਰੀ, ਨਾਨਕ ਨਾਮ ਪਵਿੱਤ ਹਰ ਮੁਖ ਬੋਲੀ ਸਭ ਦੁੱਖ ਪਰਹਰੀ। ਸਤਿਗੁਰੂ ਦਾ ਜੇ ਸਿਫਤ ਸਲਾਹ ਕਰਨੀ ਹੈ, ਮਹਾਰਾਜ ਕਹਿੰਦੇ ਨਾਮ ਧਿਆਈ ਉਸ ਹਰੀ ਦਾ, ਸਤਿਗੁਰੂ ਨਾਲ ਜੁੜ ਕੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਸਿਫਤ ਸਲਾਹ ਕਰਨਾ ਕਰੀਂ। ਨਾਨਕ ਨਾਮ ਪਵਿੱਤ, ਕਿਉਂਕਿ ਪ੍ਰਮਾਤਮਾ ਦਾ ਨਾਮ ਹੀ ਪਵਿੱਤਰ ਹੈ, ਪਵਿੱਤਰਤਾ ਕਰਨ ਵਾਲਾ ਹੈ, ਬਖਸ਼ਿਸ਼ਾਂ ਕਰਨ ਵਾਲਾ ਹੈ। ਮਨ ਮੁਖ ਬੋਲੀ ਸਭ ਦੁੱਖ ਪਰਹਰੀ, ਕਹਿੰਦੇ ਉਸ ਨਾਮ ਨੂੰ ਮਨ ਕਰਕੇ ਤੇ ਮੁਖ ਕਰਕੇ ਬੋਲੀਂ, ਮਨੋਂ ਵੀ ਤੇ ਮੁਖੋਂ ਵੀ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਚੌਥੇ ਪਾਤਸ਼ਾਹ ਸਾਨੂੰ ਦੱਸਦੇ ਪਏ ਨੇ, ਜੇ ਸਿਫਤ ਸਲਾਹ ਕਰਨੀ ਹੈ ਤੇ ਮਨ ਕਰਕੇ ਮੁਖ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਕਰੀਂ। ਪੌੜੀ। ਤੂੰ ਆਪੇ ਆਪ ਨਿਰੰਕਾਰ ਹੈ, ਨਿਰੰਜਨ ਹਰ ਰਾਇਆ, ਜਿਨੀ ਤੂੰ ਇੱਕ ਮਨ ਸੱਚ ਧਿਆਇਆ, ਤਿਨ ਕਾ ਸਭ ਦੁੱਖ ਗਵਾਇਆ। ਹੇ ਪ੍ਰਭੂ ਜੀ, ਤੁਸੀਂ ਆਪਣੇ ਆਪ ਤੋਂ ਆਪ ਪੈਦਾ ਹੋਏ ਹੋ, ਤੁਹਾਡਾ ਕੋਈ ਮਾਈ ਬਾਪ ਨਹੀਂ ਹੈ। ਤੂੰ ਆਪੇ ਆਪ ਨਿਰੰਕਾਰ ਹੈ, ਤੇਰਾ ਕੋਈ ਆਕਾਰ ਨਹੀਂ ਹੈ। ਨਿਰੰਜਨ ਹਰ ਰਾਇਆ, ਤੁਸੀਂ ਮਾਇਆ ਦੀ ਕਾਲਖ ਤੋਂ ਰਹਿਤ ਹੋ, ਸਾਰੀ ਸ੍ਰਿਸ਼ਟੀ ਦੇ ਮਾਲਕ ਹੋ। ਜਿਨੀ ਤੂੰ ਇੱਕ ਮਨ ਸੱਚ ਧਿਆਇਆ, ਜਿਨ੍ਹਾਂ ਨੇ ਵੀ ਤੈਨੂੰ ਇੱਕ ਮਨ ਇੱਕ ਚਿੱਤ ਹੋ ਕੇ ਉਸ ਸੱਚ ਨੂੰ ਧਿਆਉਣਾ ਕੀਤਾ ਹੈ, ਤਿਨ ਕਾ ਸਭ ਦੁੱਖ ਗਵਾਇਆ। ਮਹਾਰਾਜ ਕਹਿੰਦੇ ਉਹਨਾਂ ਦੇ ਸਾਰੇ ਦੁੱਖ ਚਲੇ ਗਏ। ਖੱਖੇ ਥੱਲੇ ਵੀ ਔਂਕੜ ਪਾਇਆ ਮਹਾਰਾਜ ਨੇ, ਦੁੱਖ ਹੈ ਵਿਛੋੜੇ ਦਾ ਦੁੱਖ, ਸਭ ਤੋਂ ਵੱਡਾ ਦੁੱਖ ਵਿਛੋੜੇ ਦਾ ਹੈ। ਮਹਾਰਾਜ ਕਹਿੰਦੇ ਤੁਸੀਂ ਉਹਨਾਂ ਦਾ ਉਹ ਦੁੱਖ ਵੀ ਦੂਰ ਕਰ ਦਿੱਤਾ। ਤੇਰਾ ਸ਼ਰੀਕ ਕੋ ਨਹੀਂ ਜਿਸ ਨੂੰ ਲਵੈ ਲਾਏ ਸੁਣਾਇਆ। ਹੇ ਪ੍ਰਭੂ ਜੀ, ਤੁਹਾਡੇ ਬਰਾਬਰ ਦਾ ਹੋਰ ਕੋਈ ਹੈ ਨਹੀਂ ਜਿਹਦੇ ਕਰਕੇ ਅਸੀਂ ਕਿਸੇ ਹੋਰ ਦੀ ਸਿਫਤ ਸਲਾਹ ਕਰ ਸਕਦੇ ਹੋਈਏ। ਤੁਰ ਜੇਵਡ ਦਾਤਾ ਤੂੰ ਹੈ ਨਿਰੰਜਣਾ, ਤੂੰ ਹੈ ਸੱਚ ਮੇਰੇ ਮਨ ਭਾਇਆ। ਪ੍ਰਭੂ ਜੀ, ਤੇਰੇ ਵਰਗਾ ਦਾਤਾ ਹੋਰ ਕੋਈ ਹੈ ਨਹੀਂ। ਤੁਸੀਂ ਦਾਤਾਂ ਦੇਣ ਵਾਲੇ ਹੋ, ਦਾਤਾਰ ਹੋ, ਤੁਸੀਂ ਨਿਰੰਜਨ ਹੋ, ਮਾਇਆ ਦੀ ਕਾਲਖ ਤੋਂ ਰਹਿਤ ਹੋ। ਬਸ ਤੂੰ ਹੀ ਸੱਚ ਹੈ। ਹੇ ਪ੍ਰਭੂ, ਤੂੰ ਮੇਰੇ ਮਨ ਨੂੰ ਭਾ ਗਿਆ ਹੈ, ਮੇਰਾ ਮਨ ਯਕੀਨ ਕਰ ਗਿਆ। ਸੱਚੇ ਮੇਰੇ ਸਾਹਿਬਾ ਸੱਚੇ ਸੱਚ ਨਾਇਆ। ਐ ਮੇਰੇ ਸੱਚੇ ਸਾਹਿਬ ਜੀਓ, ਤੁਸੀਂ ਆਪ ਸੱਚੇ ਹੋ, ਤੁਹਾਡਾ ਨਿਆਂ ਸੱਚਾ ਹੈ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਗਵਾਏ, ਮਿਲ ਸਤਿਗੁਰੂ ਸਾਧੂ ਸੱਜਣਾ।
ਚੌਥੇ ਪਾਤਸ਼ਾਹ ਮਹਾਰਾਜ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ। ਮਨ ਅੰਤਰ ਹਉਮੈ ਰੋਗ ਹੈ, ਮਨ ਅੰਦਰ ਰੋਗ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਸ ਹਉਮੈ ਕਰਕੇ ਮਹਾਰਾਜ ਕਹਿੰਦੇ ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਇਸ ਭਰਮ ਭੁਲੇਖਿਆਂ ਵਿੱਚ ਪੈ ਗਏ ਮੈਂ ਮੈਂ ਕਰਕੇ। ਤੇ ਪਾਤਸ਼ਾਹ ਕਹਿੰਦੇ ਭਾਈ ਮਨ ਦੇ ਪਿੱਛੇ ਤੁਰ ਪਏ, ਉਹ ਦੁਰਜਨ ਨੇ, ਭੈੜੇ ਮਨੁੱਖ ਨੇ, ਜਿਹੜੇ ਹਉਮੈ ਕਰਕੇ, ਹੰਕਾਰ ਕਰਕੇ ਉਸ ਮਾਲਕ ਨੂੰ ਵਿਸਾਰ ਬੈਠੇ। ਨਾਨਕ ਰੋਗ ਗਵਾਏ। ਚੌਥੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਸ ਰੋਗ ਨੂੰ ਤੂੰ ਗਵਾ ਸਕਦਾ ਹੈ, ਦੂਰ ਕਰ ਸਕਦਾ ਹੈ। ਮਿਲ ਸਤਿਗੁਰ ਸਾਧੂ ਸੱਜਣਾ, ਸਤਿਗੁਰੂ ਨੂੰ ਮਿਲ ਕੇ, ਉਹਨਾਂ ਗੁਰਮੁਖ ਪਿਆਰਿਆਂ ਨੂੰ ਮਿਲ ਕੇ, ਉਹਨਾਂ ਸੱਜਣ ਪਿਆਰਿਆਂ ਨੂੰ ਮਿਲ ਕੇ ਤੂੰ ਇਹ ਆਪਣੇ ਹਉਮੈ ਦੇ ਰੋਗ ਨੂੰ ਦੂਰ ਕਰ ਸਕਦਾ ਹੈ। ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਉ ਗੁਰਮੁਖ ਹਰ ਗੁਣ ਤਾਸ, ਜਨ ਨਾਨਕ ਹਰ ਸ਼ਰਨਾਗਤੀ ਹਰ ਮੇਲੇ ਗੁਰ ਸਾਬਾਸ। ਪਾਤਸ਼ਾਹ ਕਹਿੰਦੇ ਮਨ ਤਨ ਰਤਾ ਰੰਗ ਸਿਉ, ਤੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਤਿਗੁਰੂ ਦੇ ਹਵਾਲੇ ਕੀਤਾ, ਜਿਹੜੇ ਸਾਧ ਸੰਗਤ ਵਿੱਚ ਆਏ, ਉਹਨਾਂ ਗੁਰਮੁਖ ਪਿਆਰਿਆਂ ਨੂੰ ਮਿਲੇ, ਉਹਨਾਂ ਦਾ ਮਨ ਤੇ ਤਨ ਉਸ ਦੇ ਨਾਮ ਵਿੱਚ ਰਤਾ ਭਿੱਜਿਆ ਹੋਇਆ ਹੈ। ਗੁਰਮੁਖ ਹਰ ਗੁਣ ਤਾਸ, ਉਹ ਗੁਰੂ ਦੇ ਦੱਸੇ ਮਾਰਗ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਨੇ। ਉਹ ਗੁਣਾਂ ਦਾ ਖਜ਼ਾਨਾ, ਉਹ ਵਾਹਿਗੁਰੂ ਅਕਾਲ ਪੁਰਖ, ਉਹਦੇ ਨਾਲ ਸਾਂਝ ਪਾਈ ਉਹਨਾਂ ਨੇ। ਜਨ ਨਾਨਕ ਹਰ ਸ਼ਰਨਾਗਤੀ, ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਉਸ ਵਾਹਿਗੁਰੂ ਅਕਾਲ ਪੁਰਖ ਦੀ ਸ਼ਰਨ ਵਿੱਚ ਆਏ ਆ। ਹਰ ਮੇਲੇ ਗੁਰ ਸਾਬਾਸ, ਉਹ ਸਾਨੂੰ ਆਪ ਗੁਰੂ ਨਾਲ ਮੇਲ ਦਿੰਦਾ ਹੈ, ਸਾਨੂੰ ਸ਼ਾਬਾਸ਼ੀ ਦਵਾ ਦੇਗਾ, ਇਸ ਹਉਮੈ ਦੇ ਰੋਗ ਨੂੰ ਸਾਡੇ ਨੂੰ ਕੱਟ ਦੇਗਾ। ਇੱਕੋ ਇੱਕ ਤਰੀਕਾ ਫਿਰ ਮਹਾਰਾਜ ਨੇ ਦੱਸਿਆ ਕਿ ਸ਼ਰਨ ਵਿੱਚ ਆ ਜਾ, ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ ਤਿਆਗ ਕੇ ਸਤਿਗੁਰਾਂ ਦੀ ਸ਼ਰਨ ਵਿੱਚ ਆ, ਤੇ ਸਤਿਗੁਰੂ ਆਪ ਕਿਰਪਾ ਕਰਕੇ ਤੈਨੂੰ ਇਹ ਗੁਣਾਂ ਨਾਲ ਭਰਪੂਰ ਕਰ ਦੇਣਗੇ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਕਿਸ ਨਾਲ ਤੂੰ ਵੜੀਐ, ਤੁਧ ਜੇਵਡ ਹੋਏ ਸੋ ਆਖੀਐ, ਤੁਧ ਜਿਹਾ ਤੂੰ ਪੜੀਐ। ਹੇ ਪ੍ਰਭੂ, ਤੁਸੀਂ ਕਰਤਾ ਪੁਰਖ ਹੋ, ਕ੍ਰੀਏਟਿਵ ਹੋ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੇ ਹੋ, ਸੰਭਾਲਣ ਵਾਲੇ ਹੋ, ਅਗੰਮ ਹੋ, ਸਾਡੇ ਗਿਆਨ ਇੰਦਰੀਆਂ ਤੋਂ ਪਹੁੰਚ ਤੋਂ ਬਾਹਰ ਹੋ। ਕਿਸ ਨਾਲ ਤੂੰ ਵੜੀਐ, ਮਗਰ ਤੇਰੀ ਮੁਕਾਬਲਾ, ਤੇਰੀ ਤੁਲਨਾ ਅਸੀਂ ਕਿਹਦੇ ਨਾਲ ਕਰੀਏ? ਤੁਧ ਜੇਵਡ ਹੋਏ ਸੋ ਆਖੀਐ, ਤੇਰੇ ਵਰਗਾ ਕੋਈ ਹੋਰ ਹੋਵੇ ਤਾਂ ਅਸੀਂ ਆਖ ਸਕੀਏ। ਤੁਧ ਜਿਹਾ ਤੂੰ ਹੈ ਪੜੀਐ, ਤੇਰੇ ਵਰਗਾ ਤੂੰ ਹੀ ਹੋਈ ਹੈ, ਹੋਰ ਕੋਈ ਹੈ ਨਹੀਂ। ਤੂੰ ਘਟ ਘਟ ਇੱਕ ਵਰਤਦਾ ਗੁਰਮੁਖ ਪ੍ਰਗੜੀਐ, ਤੂੰ ਸਾਰਿਆਂ ਵਿੱਚ ਵਸਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਤੇਰੀ ਜੋਤ ਸਾਰਿਆਂ ਵਿੱਚ ਹੈ, ਤੂੰ ਚੋਰਾਂ ਵਿੱਚ ਵੀ ਹੈ, ਸਾਧਾਂ ਵਿੱਚ ਵੀ ਹੈ।
ਤੂੰ ਸਾਰਿਆਂ ਵਿੱਚ ਵਰਤਦਾ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਤੇ ਪਾਤਸ਼ਾਹ ਕਹਿੰਦੇ ਗੁਰਸਾਖੀ ਜੋਤ ਪ੍ਰਗਟ ਹੋਏ। ਇੱਥੇ ਵੀ ਚੌਥੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ਾਂ ਕਰਦੇ ਨੇ, ਤੂੰ ਘਟ ਘਟ ਇੱਕ ਵਰਤਦਾ, ਤੂੰ ਇੱਕ ਹੈ, ਸਾਰਿਆਂ ਸਰੀਰਾਂ ਵਿੱਚ ਵਰਤਦਾ ਹੈ। ਗੁਰਮੁਖ ਪ੍ਰਗਟੀਐ, ਇਸ ਕਰਕੇ ਗੁਰਮੁਖਾਂ ਵਿੱਚ ਤੂੰ ਪ੍ਰਗਟ ਹੋ ਜਾਂਦਾ ਹੈ। ਤੇਰੇ ਗੁਣ ਤੇਰੇ ਗੁਰਮੁਖਾਂ ਵਿੱਚੋਂ ਨਜ਼ਰ ਆਉਂਦੇ ਨੇ। ਤੇਰਾ ਰੂਪ ਜਿਹੜਾ ਹੈ ਤੇਰੇ ਗੁਰਮੁਖਾਂ ਵਿੱਚੋਂ ਨਜ਼ਰ ਆਉਂਦਾ ਹੈ। ਤੂੰ ਸੱਚਾ ਸਭਸ ਦਾ ਖਸਮ ਹੈ, ਸਭ ਦੂੰ ਤੂੰ ਚੜੀਐ। ਤੇ ਮੈਂ ਕਹਿੰਦੇ ਸਾਰਿਆਂ ਦਾ ਮਾਲਕ ਹੈ, ਸਾਰੇ ਹੀ ਤੇਰੇ ਅਧੀਨ ਨੇ। ਤੂੰ ਕਰੈ ਸੋ ਸੱਚੇ ਹੋਈਸੀ ਤਾਂ ਕਾਇਤ ਕੜੀਐ। ਹੇ ਸੱਚੇ, ਹੇ ਵਾਹਿਗੁਰੂ ਅਕਾਲ ਪੁਰਖ ਜੀ, ਜੋ ਤੁਸੀਂ ਕਰਦੇ ਹੋ ਉਹ ਹੀ ਹੋਏਗਾ। ਫਿਰ ਕਾਹਦਾ ਕਾੜ੍ਹਾ ਹੈ ਜੀ, ਫਿਰ ਕਾਹਦਾ ਝੋਰਾ ਹੈ? ਕਿਉਂਕਿ ਕਰਨ ਕਾਰਨ ਸਮਰੱਥ ਤੁਸੀਂ ਹੋ, ਅਸੀਂ ਕੱਢਦੇ ਹਾਂ ਕਿਉਂਕਿ ਸਾਨੂੰ ਯਕੀਨ ਨਹੀਂ ਹੈ, ਸਾਨੂੰ ਉਸ ਵਾਹਿਗੁਰੂ ਅਕਾਲ ਪੁਰਖ ਤੇ ਯਕੀਨ ਨਹੀਂ ਹੈ। ਅਸੀਂ ਫਿਰ ਥਾਂ ਥਾਂ ਤੇ ਭਟਕਦੇ ਹਾਂ ਕਿ ਮੇਰੇ ਮੁਤਾਬਕ ਜੋ ਮੈਂ ਚਾਹੁੰਦਾ ਨਾ ਉਹ ਹੋ ਜਾਏ। ਤੇ ਫਿਰ ਕਹਿਣ ਵਾਲੇ ਵੀ ਕਹਿੰਦੇ ਅਸੀਂ ਕਰਾ ਦਿਆਂਗੇ, ਅਸੀਂ ਧਾਗਾ ਕਰ ਦਿਆਂਗੇ, ਅਸੀਂ ਤਵੀਤ ਕਰ ਦਿਆਂਗੇ, ਅਸੀਂ ਪਾਣੀ ਕਰ ਦਿਆਂਗੇ, ਅਸੀਂ ਪਾਠ ਕਰ ਦਿਆਂਗੇ, ਅਸੀਂ ਜਲ ਕਰ ਦਿਆਂਗੇ, ਬੜਾ ਕੁਝ ਕਰਦੇ ਅਗਲੇ, ਪਰ ਹੁੰਦਾ ਕੁਝ ਨਹੀਂ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਆਪਣੇ ਗਲ ਵਿੱਚ ਫਾਹੀਆਂ ਅਸੀਂ ਆਪ ਪਾਉਂਦੇ ਹਾਂ ਜੀ। ਜੋ ਹੋਣਾ ਹੈ, ਜਿਵੇਂ ਹੋਣਾ, ਦੁਨੀਆ ਦੀ ਕੋਈ ਤਾਕਤ ਨਹੀਂ ਕਰ ਸਕਦੀ। ਅਸੀਂ ਮਿਹਨਤ ਨਹੀਂ ਕਰਦੇ, ਅਸੀਂ ਵਿਚਾਰ ਨਹੀਂ ਕਰਦੇ, ਅਸੀਂ ਸਿਮਰਨ ਨਹੀਂ ਕਰਦੇ, ਅਸੀਂ ਤੇ ਕੀਤਿਆ ਕਰਾਇਆ ਭਾਲਦੇ ਹਾਂ। ਅਸੀਂ ਤੇ ਰੈਡੀਮੇਡ ਭਾਲਦੇ ਵੀ ਕੋਈ ਆਵੇ, ਸਾਡੇ ਸਿਰ ਤੇ ਹੱਥ ਰੱਖ ਦੇ ਤੇ ਸਾਡਾ ਦਸਮ ਦਵਾਰ ਖੁੱਲ੍ਹ ਜਾਏ। ਨਹੀਂ ਖੁੱਲ੍ਹਦਾ ਜੀ। ਜੇ ਕੋਈ ਪਹਿਲਵਾਨ ਕਿਸੇ ਮਾੜੇ ਬੰਦੇ ਦੇ ਸਿਰ ਦੇ ਉੱਤੇ ਹੱਥ ਰੱਖ ਦੇਵੇ, ਉਹ ਪਹਿਲਵਾਨ ਨਹੀਂ ਬਣਨ ਲੱਗਾ ਜੀ। ਉਹਨੂੰ ਪਹਿਲਵਾਨ ਬਣਨ ਲਈ ਅਖਾੜੇ ਵਿੱਚ ਜਾਣਾ ਪਏਗਾ, ਉਹਨੂੰ ਮਿਹਨਤ ਕਰਨੀ ਪਏਗੀ। ਜੇ ਕੋਈ ਡਾਕਟਰ ਕਿਸੇ ਮਰੀਜ਼ ਤੇ ਹੱਥ ਰੱਖ ਦੇਵੇ, ਉਹ ਠੀਕ ਥੋੜ੍ਹੀ ਹੋਣ ਲੱਗਿਆ, ਠੀਕ ਤੇ ਦਵਾਈ ਨਾਲ ਹੋਏਗਾ। ਸਤਿਗੁਰਾਂ ਨੇ ਵੀ ਇਹ ਗੱਲ ਕਹੀ, ਡਿਠੈ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਵੇਖਣ ਨਾਲ ਮੁਕਤੀ ਨਹੀਂ ਮਿਲਣੀ ਜੀ। ਜਦ ਤੱਕ ਸ਼ਬਦ ਦੀ ਵਿਚਾਰ ਨਹੀਂ ਕਰਦੇ, ਨਹੀਂ ਸੁਣਦੇ, ਨਹੀਂ ਧਾਰਨ ਕਰਦੇ, ਆਪਣਾ ਜੀਵਨ ਵਿੱਚ ਬਦਲਾਅ ਨਹੀਂ ਆਉਂਦਾ, ਤਦ ਤੱਕ ਅਸੀਂ ਮੁਕਤ ਨਹੀਂ ਹੋ ਸਕਦੇ। ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਪਰਮ ਕਾ ਅਠੇ ਪਹਿਰ ਲਗਾਨਾ।
ਜਨ ਨਾਨਕ ਕਿਰਪਾ ਧਾਰ ਪ੍ਰਭ, ਸਤਿਗੁਰ ਸੁਖ ਵਸਾਨਾ। ਸੱਚੇ ਪਾਤਸ਼ਾਹ ਮਹਾਰਾਜ ਅਗਲਾ ਸ਼ਲੋਕ ਆਰੰਭ ਕਰਦੇ ਨੇ। ਮੈਂ ਮਨ ਤਨ ਪ੍ਰੇਮ ਪਰਮ ਕਾ, ਮੇਰੇ ਮਨ ਅੰਦਰ ਉਸ ਪ੍ਰਭੂ ਦਾ ਪ੍ਰੇਮ ਹੈ, ਉਹਦੀ ਲਿਵ ਲੱਗ ਗਈ। ਅੱਠੇ ਪਹਿਰ ਲਗਨ, ਅੱਠੇ ਪਹਿਰ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਸੁਰਤ ਜੁੜੀ ਹੋਈ ਹੈ। ਜਨ ਨਾਨਕ ਕਿਰਪਾ ਧਾਰ ਪ੍ਰਭ, ਪ੍ਰਭੂ ਤੁਸੀਂ ਕਿਰਪਾ ਕਰੋ, ਫਿਰ ਵੀ ਤੁਹਾਡੀ ਕਿਰਪਾ ਤੋਂ ਬਿਨਾ ਇਹ ਜਿਹੜਾ ਸਦੀਵੀ ਸੁੱਖ ਹੈ, ਨਾਮ ਦਾ ਸੁੱਖ ਹੈ, ਮਿਲਾਪ ਦਾ ਸੁੱਖ ਹੈ, ਸਤਿਗੁਰ ਤੋਂ ਬਿਨਾ ਨਹੀਂ ਮਿਲ ਸਕਦਾ। ਸਤਿਗੁਰ ਸੁਖ ਵਸੰਨ। ਮਹਾਰਾਜ ਕਹਿੰਦੇ ਉਹ ਫਿਰ ਜਿਹੜੇ ਜਿਨ੍ਹਾਂ ਦੀ ਲਿਵ ਲੱਗੀ, ਜਿਹੜੇ ਉਸ ਅਕਾਲ ਪੁਰਖ ਨੂੰ ਦਿਨ ਰਾਤ ਸਿਮਰਦੇ ਨੇ, ਉਹ ਸਦੀਵੀ ਸੁੱਖ ਪ੍ਰਾਪਤ ਕਰ ਲੈਂਦੇ ਨੇ। ਮਹੱਲਾ ਚੌਥਾ। ਜਿਨ ਅੰਦਰ ਪ੍ਰੀਤ ਭਰਮ ਕੀ, ਜਿਉ ਬੋਲਣ ਤਿਵੈ ਸੁਹਾਨਾ। ਨਾਨਕ ਹਰ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਿਰਾਨਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਨ੍ਹਾਂ ਅੰਦਰ ਉਸ ਪਿਆਰੇ ਦੀ ਪ੍ਰੀਤ ਹੈ ਨਾ, ਗੱਲ ਤੇ ਪ੍ਰੀਤ ਦੀ ਹੈ ਜੀ। ਮਾਂ ਆਪਣੇ ਪੁੱਤਰ ਨੂੰ ਪ੍ਰੇਮ ਕਰਦੀ ਹੈ, ਉਹ ਬੱਚਾ ਚਾਹੇ ਤੁਤਲਾ ਵੀ ਬੋਲਦਾ ਤੇ ਮਾਂ ਉਹਦੇ ਤੁਤਲੇ ਬੋਲਣ ਤੇ ਵੀ ਖੁਸ਼ ਹੁੰਦੀ। ਕਹਿੰਦੇ ਇਸੇ ਤਰ੍ਹਾਂ ਹੀ ਜਿਨ੍ਹਾਂ ਦੀ ਪ੍ਰੀਤ ਮੇਰੇ ਉਸ ਪ੍ਰਭੂ ਨਾਲ ਜੁੜੀ ਹੈ ਨਾ, ਉਹ ਜਿਸ ਤਰ੍ਹਾਂ ਵੀ ਬੋਲਦੇ ਨੇ, ਮੇਰਾ ਸਤਿਗੁਰੂ ਉਹਨਾਂ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਜਿਨ ਅੰਦਰ ਪ੍ਰੀਤ ਪਰਮ ਕੀ, ਜਿਉ ਬੋਲਣ ਤਿਵੈ ਸੁਹਾਨਾ। ਉਹ ਜਿਵੇਂ ਵੀ ਬੋਲਦੇ ਨੇ, ਮੈਂ ਕਹਿੰਦੇ ਫਿਰ ਸੋਭਨੀਕ ਨੇ, ਕਿਉਂਕਿ ਉਹ ਪ੍ਰੇਮ ਨਾਲ ਬੋਲਦੇ ਨੇ, ਪ੍ਰੇਮ ਵਿੱਚ ਬੋਲਦੇ ਨੇ। ਨਾਨਕ ਹਰ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਿਰਾਨਾ। ਕਿਉਂਕਿ ਆਪਣਾ ਪਰਾਇਆ ਪ੍ਰੇਮ ਨਾਲ ਲੱਗੇ। ਇਹ ਤੇ ਉਹ ਜਾਣਦਾ ਜਿਹਨੇ ਪ੍ਰੀਤ ਲਾਈ ਉਸ ਮਾਲਕ ਨੇ। ਉਹਦੇ ਅੰਦਰ ਦੀ ਹਾਲਤ ਨੂੰ ਫਿਰ ਉਹ ਜਾਣਦਾ, ਹੋਰ ਇਹ ਦੁਨੀਆ ਨਹੀਂ ਜਾਣ ਸਕਦੀ। ਇਹ ਦੁਨੀਆ ਦੀ ਪਹੁੰਚ ਤੋਂ ਬਾਹਰ ਹੋ ਗਿਆ ਇਨਸਾਨ। ਜਿਹੜੇ ਪ੍ਰੇਮ ਦੇ ਵਿੱਚ ਰੱਤੇ ਹੋਏ ਨੇ ਨਾ, ਉਸ ਮਾਲਕ ਨੂੰ ਪ੍ਰਾਪਤ ਕਰਦੇ ਨੇ। ਦਸਮ ਪਾਤਸ਼ਾਹ ਡੰਕੇ ਦੀ ਚੋਟ ਨਾਲ ਕਹਿੰਦੇ ਨੇ ਗੱਲ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਖੇਡ ਹੀ ਸਾਰੀ ਪ੍ਰੇਮ ਦੀ ਹੈ। ਜਦੋਂ ਪ੍ਰੇਮ ਦੀ ਅਵਸਥਾ ਵਿੱਚ ਹੁੰਦਾ, ਉਦੋਂ ਵਿਦਵਤਾ ਥੱਲੇ ਰਹਿ ਜਾਂਦੀਆਂ ਨੇ, ਉਦੋਂ ਸਾਡੀਆਂ ਚੁਸਤ ਚਲਾਕੀਆਂ ਸਾਰੀਆਂ ਥੱਲੇ ਰਹਿ ਜਾਂਦੀਆਂ। ਪੌੜੀ। ਤੂੰ ਕਰਤਾ ਪੁਰਖ ਅਭੁੱਲ ਹੈ, ਭੁੱਲਣ ਵਿੱਚ ਨਾਹੀ। ਤੂੰ ਕਰੈ ਸੋ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਹੀ। ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਭੁੱਲ ਜਾਂਦੇ ਹਾਂ, ਪਰ ਉਹ ਨਹੀਂ ਭੁੱਲਦਾ। ਤੂੰ ਕਰਤਾ ਆਪ ਅਭੁੱਲ ਹੈ। ਹੇ ਪ੍ਰਭੂ, ਤੁਸੀਂ ਸਾਰੀ ਸ੍ਰਿਸ਼ਟੀ ਦੇ ਕਰਤਾ ਹੋ, ਅਭੁੱਲ ਹੋ, ਤੁਸੀਂ ਨਹੀਂ ਭੁੱਲਦੇ, ਭੁੱਲਣ ਵਿੱਚ ਨਾਹੀ। ਤੁਸੀਂ ਭੁੱਲਣ ਵਾਲੇ ਖਾਤੇ ਵਿੱਚ ਆਉਂਦੇ ਹੀ ਨਹੀਂ ਹੋ ਇਸ ਅਵਸਥਾ ਵਿੱਚ। ਤੂੰ ਕਰੈ ਸੋ ਸੱਚੇ ਭਲਾ ਹੈ। ਹੇ ਸੱਚਿਆ, ਹੇ ਪ੍ਰਭੂ ਜੀ, ਤੁਸੀਂ ਜੋ ਕਰਦੇ ਹੋ ਉਹ ਸਾਡੇ ਭਲੇ ਲਈ ਹੈ।
ਗੁਰ ਸ਼ਬਦ ਬੁਝਾਹੀ, ਗੁਰੂ ਦੇ ਸ਼ਬਦ ਦੁਆਰਾ ਇਹ ਗੱਲ ਜੀਵ ਨੂੰ ਸਮਝ ਆਈ, ਬੁਝਾਰਤ ਸਮਝ ਆਈ ਕਿ ਉਹ ਜੋ ਕੁਝ ਵੀ ਕਰ ਰਿਹਾ ਸਾਡੇ ਭਲੇ ਲਈ ਕਰ ਰਿਹਾ। ਅਸੀਂ ਕਹਿੰਦੇ ਬੱਚਾ ਤੇ ਅੱਗ ਨੂੰ ਫੜਦਾ ਹੈ, ਬੱਚਾ ਤੇ ਸੱਪ ਨੂੰ ਫੜਦਾ ਹੈ, ਮਾਂ ਰੋਕਦੀ ਹੈ, ਬੱਚਾ ਰੋਂਦਾ ਹੈ ਕਿ ਮੈਨੂੰ ਰੋਕਿਆ ਜਾ ਰਿਹਾ। ਮਾਂ ਨੂੰ ਪਤਾ ਹੈ ਕਿ ਹੱਥ ਸੜ ਲਏਗਾ, ਮਾਂ ਨੂੰ ਪਤਾ ਹੈ ਕਿ ਸੱਪ ਡਸ ਲਏਗਾ। ਅਸੀਂ ਤੇ ਬੜਾ ਕੁਝ ਮੰਗਦੇ ਹਾਂ, ਸਾਨੂੰ ਤੇ ਇਹ ਹੀ ਨਹੀਂ ਪਤਾ, ਸਾਨੂੰ ਤੇ ਮੰਗਣਾ ਹੀ ਨਹੀਂ ਆਇਆ। ਅਸੀਂ ਤੇ ਉਹ ਚੀਜ਼ਾਂ ਮੰਗ ਲੈਂਦੇ ਹਾਂ ਜਿਹੜੀ ਸਾਡੇ ਕੰਮ ਦੀਆਂ ਵੀ ਨਹੀਂ ਹੈਗੀਆਂ, ਜਿਹੜੇ ਸਾਡੇ ਦੁੱਖਾਂ ਦਾ ਕਾਰਨ ਬਣਦੀਆਂ ਨੇ। ਜਦੋਂ ਉਹ ਟੁੱਟ ਕੇ ਦਿੰਦਾ ਹੈ ਨਾ, ਉਹ ਵਸਤੂ ਜਿਹੜੀ ਹੈ ਉਹ ਸਾਡੇ ਜੀਵਨ ਵਿੱਚ ਸਫਲਤਾ ਬਖਸ਼ਣ ਵਾਲੀ ਹੁੰਦੀ ਹੈ। ਸਾਨੂੰ ਇਹਨਾਂ ਦਾ ਪਤਾ ਹੀ ਨਹੀਂ, ਪਰ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਸੋਝੀ ਆ ਗਈ, ਉਹਨੂੰ ਸਮਝ ਆ ਗਿਆ। ਤੂੰ ਕਰਨ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ। ਪ੍ਰਭੂ ਜੀ, ਤੁਸੀਂ ਕਰਨ ਕਾਰਨ ਸਮਰੱਥ ਹੋ, ਕਾਰਨ ਵੀ ਆਪ ਹੋ, ਕਰਤਾ ਵੀ ਆਪ ਹੋ, ਤੁਹਾਡੇ 'ਚ ਸਮਰੱਥ ਹੈ, ਤੁਹਾਡੇ ਵਰਗਾ ਦੂਜਾ ਹੋਰ ਹੈ ਕੋਈ ਨਹੀਂ। ਤੂੰ ਸਾਹਿਬ ਅਗਮ ਦਇਆਲ ਹੈ, ਸਭ ਤੁਧ ਧਿਆਈ। ਹੇ ਪ੍ਰਭੂ, ਤੂੰ ਸਾਰਿਆਂ ਦਾ ਸਾਹਿਬ ਹੈ, ਮਾਲਕ ਹੈ, ਸਾਰੀ ਸ੍ਰਿਸ਼ਟੀ ਤੈਨੂੰ ਧਿਆਉਂਦੀ ਪਈ ਹੈ, ਤਾਂ ਸਾਰੀ ਸ੍ਰਿਸ਼ਟੀ ਤੈਨੂੰ ਸਿਮਰਦੀ ਹੈ। ਸਭ ਜੀ ਤੇਰੇ ਤੂੰ ਸਭ ਸਦਾ, ਤੂੰ ਸਭ ਛਡਾਹੀ। ਹੇ ਪ੍ਰਭੂ ਜੀ, ਸਾਰੇ ਜੀ ਤੇਰੇ ਨੇ, ਜੀ ਜੰਤ ਤੇਰੇ ਨੇ, ਤੂੰ ਸਾਰਿਆਂ ਦਾ ਹੈ ਤੇ ਸਾਰਿਆਂ ਨੂੰ ਇਸ ਮੋਹ ਮਾਇਆ ਤੋਂ ਛੁਡਾਉਣ ਵਾਲਾ, ਜਿਉਂਦੇ ਜੀ ਮੁਕਤ ਕਰਨ ਵਾਲਾ ਵੀ ਤੂੰ ਆਪ ਹੀ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਭਾਈ ਜੇ ਸਿਫਤ ਸਲਾਹ ਕਰਨੀ ਹੈ, ਸਿਮਰਨ ਕਰਨਾ ਹੈ, ਤਾਂ ਉਸ ਅਕਾਲ ਪੁਰਖ ਦਾ ਕਰਨਾ ਕਰ, ਜੋ ਜੰਮਦਾ ਨਹੀਂ, ਮਰਦਾ ਨਹੀਂ, ਜੋ ਆਉਂਦਾ ਨਹੀਂ, ਜੋ ਜਾਂਦਾ ਨਹੀਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਆਰੰਭਤਾ ਵਿੱਚ ਹੀ ਗੱਲ ਸਮਝਾ ਦਿੱਤੀ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਉਹ ਗੁਣਾਂ ਦਾ ਖਜ਼ਾਨਾ ਹੈ। ਸਾਡੀ ਸਾਂਝ ਉਸ ਪ੍ਰਭੂ ਨਾਲ ਗੁਣਾਂ ਦੀ ਹੈ। ਉਹ ਦਿਆਲੂ ਹੈ, ਕਿਰਪਾਲੂ ਹੈ, ਮਿੱਠ ਬੋਲੜਾ ਹੈ, ਔਗਣ ਨਹੀਂ ਚਿਤਾਰਦਾ, ਬਖਸ਼ਿੰਦ ਹੈ। ਉਹ ਨਿਰਭਉ ਹੈ, ਨਿਰਵੈਰ ਹੈ, ਬੇਅੰਤ ਗੁਣਾਂ ਦਾ ਮਾਲਕ ਹੈ। ਪਰ ਆਪਣੇ ਅੰਦਰ ਕਦੇ-ਕਦੇ ਝਾਤੀ ਮਾਰ ਲਿਆ ਕਰੀਏ ਅਸੀਂ ਕਿ ਕੀ ਕੋਈ ਇੱਕ ਅੱਧਾ ਗੁਣ ਸਾਡੇ ਵਿੱਚ ਵੀ ਹੈ ਉਹਦਾ ਕਿ ਨਹੀਂ ਹੈ। ਫਿਰ ਤੇ ਸਾਡੀ ਸਾਂਝ ਹੋ ਸਕਦੀ ਉਹਦੇ ਨਾਲ। ਤੇ ਮਹਾਰਾਜ ਕਹਿੰਦੇ, ਨਹੀਂ, ਗੱਲੀਂ ਜੋਗ ਨਾ ਹੋਈ। ਗੱਲਾਂ ਨਾਲ ਤੇ ਜੋਗ ਨਹੀਂ ਹੋਇਆ ਜਾ ਸਕਦੇ। ਗੱਲਾਂ ਨਾਲ ਤੇ ਹੱਥਾਂ ਭਾਵੇਂ ਸਰੋਂ ਜਿੰਨੀ ਮਰਜ਼ੀ ਜਮਾਈ ਜਾਈਏ, ਗੱਲਾਂ ਨਾਲ ਕੁਝ ਨਹੀਂ ਹੋਏਗਾ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਤੁਸੀਂ ਆਪ ਕਿਰਪਾ ਕਰੋ, ਤੁਸੀਂ ਤੇ ਕਰਨ ਕਾਰਨ ਸਮਰੱਥ ਹੋ, ਤੁਸੀਂ ਤੇ ਘਟ ਘਟ ਦੀ ਜਾਣਨ ਵਾਲੇ ਹੋ, ਤੁਸੀਂ ਤੇ ਅੰਤਰਜਾਮੀ ਹੋ, ਸਾਡੇ ਅੰਦਰ ਦੀ ਹਾਲਤ ਨੂੰ ਜਾਣਦੇ ਹੋ।
ਇਹ ਪ੍ਰੇਮ ਦੀ ਅਵਸਥਾ ਤੁਸੀਂ ਆਪ ਪੈਦਾ ਕਰਨ ਵਾਲੇ ਹੋ। ਸੰਗਤ ਵਿੱਚ ਲਿਆ ਕੇ ਆਪ ਨਾਮ ਜਪਾਉਣ ਦੀ ਸਮਰੱਥਾ ਰੱਖਦੇ ਹੋ। ਸਾਡੀ ਇੰਨੀ ਸਮਰੱਥਾ ਨਹੀਂ ਹੈ ਕਿ ਅਸੀਂ ਤੁਹਾਡਾ ਨਾਮ ਵੀ ਜਪ ਸਕੀਏ। ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਇਸ ਨਿਮਾਣੇ ਕੋਲੋਂ ਨਾਮ ਜਪਾ ਲਓ, ਆਪਣੇ ਨਾਲ ਜੋੜ ਲਓ ਟੁੱਟਿਆਂ ਨੂੰ। ਤੁਸੀਂ ਦਿਆਲੂ ਹੋ, ਕਿਰਪਾਲੂ ਹੋ, ਬਖਸ਼ਿੰਦ ਹੋ। ਤੁਸੀਂ ਤੇ ਟੂਟੀ ਗੰਢਣਹਾਰ ਗੋਪਾਲ ਹੋ, ਤੁਸੀਂ ਟੁੱਟਿਆਂ ਨੂੰ ਜੋੜਨ ਵਾਲੇ ਹੋ, ਤੁਸੀਂ ਤੇ ਪਤਿਤ ਪਾਵਨ ਹੋ। ਜਦੋਂ ਇਸ ਤਰ੍ਹਾਂ ਅਰਦਾਸ ਅਸੀਂ ਉਸ ਸਤਿਗੁਰੂ ਅੱਗੇ ਕਰਾਂਗੇ ਤਾਂ ਸਤਿਗੁਰੂ ਦਿਆਲ ਹੈ ਜੀ, ਉਹ ਕਿਰਪਾਲੂ ਹੈ, ਉਹ ਦਿਆਲੂ ਹੈ, ਉਹ ਬਖਸ਼ਿੰਦ ਹੈ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।